ਹਾਂਜੀ, ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਹੋਲਸੇਲ ਦੀ ਕੱਪੜੇ ਦੁਕਾਨ ਉੱਤੇ, ਜਿਹੜੀ ਕਿ ਤੁਹਾਡੇ ਆਪਣੇ ਇਲਾਕੇ ਭੋਗਪੁਰ ਵਿੱਚ ਹੈਗੀ ਹੈ, ਡਿਸਟ੍ਰਿਕਟ ਜਲੰਧਰ ਵਿੱਚ ਹੈ ਜੀ। ਬਹੁਤ ਹੀ ਸੋਹਣੇ ਸੋਹਣੇ ਸੂਟ ਆਏ ਹੋਏ ਜਿਹੜੇ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ। ਲਓ ਭਾਜੀ, ਸ਼ੁਰੂ ਕਰੋ ਜੀ। ਪਹਿਲਾਂ ਬਹੁਤ ਹੀ ਮਿੱਠੀਆਂ ਰੇਂਜਾਂ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਕੈਮਰਿਕ Cotton ਦਾ ਸੂਟ ਹੈ ਜੀ। ਬਾਟਮ ਵੀ ਜਿਹੜੀ ਹੈ ਇਸੇ ਰੰਗ ਦੀ ਆਏਗੀ ਨਾਲ। ਵੱਡੇ ਪੂਰੇ ਸੂਟ ਹੈ ਜੀ, ਖੁੱਲ੍ਹੇ ਡੁੱਲੇ, ਨਾਲ ਦੁਪੱਟਾ ਆ। ਦੁਪੱਟਾ ਭਾਜੀ ਖੋਲ੍ਹਿਓ। ਇਹ ਨਾਲ ਦੁਪੱਟਾ ਜੀ ਟਾਈ ਐਂਡ ਡਾਈ ਦਾ। ਰੰਗ ਇਹਦੇ ਵਿੱਚ ਬਹੁਤ ਸੋਹਣੇ ਆ ਜੀ। ਚਾਰ ਰੰਗ ਮਿਲ ਜਾਣੇ, ਬਿਲਕੁਲ ਨਵੀਂ ਤਾਜ਼ੀਆਂ ਵੈਰਾਈਟੀਆਂ ਆਈਆਂ ਹੋਈਆਂ ਆ, ਜਿਹੜੀਆਂ ਆਪ ਜੀ ਨੂੰ ਦਿਖਾਉਣ ਜਾ ਰਹੇ ਹਾਂ ਜੀ। ਰੇਂਜ ਬਹੁਤ ਵਾਜਬ ਦੇ ਵਿੱਚ ਹੈ ਜੀ। ਕੈਮਰਿਕ ਦਾ ਸੂਟ ਹੈ, 100% Cotton ਹੈ। ਰੰਗ ਬਹੁਤ ਸੋਹਣੇ ਆ ਜੀ। ਥੱਲੇ ਵਾਈਨ ਸੀਗਾ ਜੀ, ਬਲੈਕ ਰੰਗ ਹੈ ਤੇ ਰੇਂਜ ਹੈਗੀ 390 ਰੁਪਏ ਜੀ, ਸਿਰਫ 390 ਰੁਪਏ ਦੇ ਵਿੱਚ ਹੈ ਜੀ। 390 ਰੁਪਏ ਦੇ ਵਿੱਚ ਸੂਟ ਹੈ। ਬਹੁਤ ਹੀ ਪਿਆਰੀਆਂ ਆਈਟਮਾਂ, ਬਹੁਤ ਸੋਹਣੇ ਸੋਹਣੇ ਸੂਟ ਹੈ ਜੀ। ਬਾਕੀ ਹੋਰ ਫੈਂਸੀ ਸੂਟ ਵੀ ਇਸੇ ਵੀਡੀਓ ਦੇ ਵਿੱਚ ਆ ਜਾਣੇ ਆ, ਉਹ ਅੱਗੇ ਵੀਡੀਓ ਵਿੱਚ ਆਉਣਗੇ ਜੀ। ਤੇ ਦਿਲੋਂ thanks ਆ ਉਹਨਾਂ ਭੈਣ ਭਰਾਵਾਂ ਨੂੰ ਕਰਦੇ ਆ ਅਸੀਂ, ਜਿਹੜੇ ਸਾਡੇ ਵੀਡੀਓ ਲਾਈਕ ਤੇ ਸ਼ੇਅਰ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ ਜੀ। ਦਿਲੋਂ thanks ਆ ਉਹਨਾਂ ਭੈਣ ਭਰਾਵਾਂ ਦਾ। ਲਓ ਜੀ, ਬਿਲਕੁਲ ਨਵੀਆਂ ਤਾਜ਼ੀਆਂ ਵੈਰਾਈਟੀਆਂ, ਮੋਰ ਪੰਖੀਆ ਰੰਗ, ਬਹੁਤ ਹੀ ਸ਼ਾਨਦਾਰ ਰੰਗ ਹੈ। ਪਿਓਰ Cotton, 100% cambric Cotton ਦਾ ਸੂਟ ਹੈ ਜੀ, 390 ਰੁਪਏ ਦਾ ਵਿਦ ਦੁਪੱਟਾ ਨਾਲ ਜੀ। ਬਹੁਤ ਹੀ ਸੋਹਣੀਆਂ ਆਈਟਮਾਂ, ਬਹੁਤ ਪਿਆਰੇ ਪਿਆਰੇ ਸੂਟ। ਲਓ ਜੀ, ਨੈਕਸਟ ਰੰਗ ਹੈਗਾ ਜੀ ਇਹਦੇ ਵਿੱਚ, ਬਹੁਤ ਹੀ ਪਿਆਰਾ ਮਹਿਰੂਨ ਕਲਰ ਹੈ ਜੀ, ਬਹੁਤ ਹੀ ਸੋਹਣਾ ਰੰਗ ਹੈ। ਬਹੁਤ ਹੀ ਪਿਆਰੀਆਂ ਵੈਰਾਈਟੀਆਂ। ਲਓ ਭਾਈ, ਨੈਕਸਟ ਖੋਲ੍ਹੋ, ਕਿਹੜੀ ਆਈਟਮ ਹੈ ਜੀ? ਵਾਹ ਜੀ ਵਾਹ, ਦੇਖੋ ਪੇਪਰ ਹਜੇ ਵਿੱਚੋਂ ਨਿਕਲ ਰਹੇ ਆ, ਬਿਲਕੁਲ ਨਵੀਆਂ ਤਾਜ਼ੀਆਂ ਵੈਰਾਈਟੀਆਂ। ਇਹ ਘੇਰੇ ਉੱਤੇ ਕੰਮ ਹੋਇਆ ਸਾਰਾ, ਆਲ ਓਵਰ ਸੂਟ ਹੈ ਜੀ, ਖੁੱਲ੍ਹਾ ਡੁੱਲ੍ਹਾ, ਜਿਸ ਤਰ੍ਹਾਂ ਮਰਜ਼ੀ ਤੁਸੀਂ ਸਵਾ ਸਕਦੇ ਹੋ। ਫੁੱਲ ਪਟਿਆਲਾ ਸੂਟ ਹੈ ਜੀ, ਫੁੱਲ ਪਟਿਆਲਾ ਸੂਟ। ਓਰੀਜਨਲ ਜਾਮ Cotton ਦਾ ਸੂਟ ਹੈ ਜੀ, ਪਿਓਰ Cotton ਦੇ ਸੂਟ Khalsa cloth House ਦੇ ਉੱਤੇ ਆ ਗਏ ਆ ਜੀ। ਭਾਵੇਂ ਵਿਆਹ ਸ਼ਾਦੀਆਂ 'ਚ ਪਾਣੇ ਹੋਣ, ਭਾਵੇਂ ਤੁਸੀਂ ਬਾਹਰ ਅੰਦਰ ਜਾਣ ਨੂੰ ਪਾਣੇ ਹੋਣ, ਪਾਰਟੀਆਂ ਦੇ ਵਿੱਚ ਪਾਣੇ ਹੋਣ, ਬਹੁਤ ਹੀ ਮਿੱਠੀਆਂ ਰੇਂਜਾਂ ਵਿੱਚ ਬਹੁਤ ਸੋਹਣੇ ਸੋਹਣੇ ਸੂਟ ਹੈ ਜੀ। ਭਾਜੀ, ਨਾਲ ਦੁਪੱਟਾ ਕਿਹੜਾ ਦਿਖਾਇਓ। ਲਓ ਜੀ, ਦੁਪੱਟਾ ਵੀ ਨਾਲ ਕਢਾਈ ਵਾਲਾ ਜੀ, ਫੁੱਲ ਪਿਓਰ ਦਾ ਦੁਪੱਟਾ, ਬੜਾ ਹੀ ਸ਼ਾਨਦਾਰ ਦੁਪੱਟਾ। ਦੇਖੋ, ਰੰਗ ਵੀ ਬਿਲਕੁਲ ਨਵਾਂ ਹੈ ਜੀ, ਕੈਰਟ ਰੰਗ ਜਿਹੜਾ ਹੁੰਦਾ ਆ, ਬਹੁਤ ਹੀ ਪਿਆਰਾ ਰੰਗ।
ਦੁਪੱਟਾ ਖੁੱਲ੍ਹਾ ਡੁੱਲ੍ਹਾ ਸਰਦਾਰੀ ਦੁਪੱਟਾ, ਵੱਡੇ ਦੁਪੱਟੇ ਆ ਜੀ, ਪਿਓਰ ਦੇ ਦੁਪੱਟੇ, ਨਾਲ ਕਢਾਈਆਂ ਬਹੁਤ ਸ਼ਾਨਦਾਰ ਹੋਈਆਂ ਆ। ਇਹ ਦੇਖੋ, ਰੇਂਜ ਵੀ ਇਹਦੀ ਬਹੁਤ ਮਿੱਠੀ ਆ, ਸਿਰਫ ਸਿਰਫ 1230 ਰੁਪਏ ਰੇਂਜ 'ਚ ਹੈ ਜੀ ਸੂਟ ਇਹ। 1230 ਰੁਪਏ ਰੇਂਜ 'ਚ ਹੈ। ਬਹੁਤ ਹੀ ਸੋਹਣੀ ਸੋਹਣੀਆਂ ਆਈਟਮਾਂ, ਬਹੁਤ ਹੀ ਪਿਆਰੇ ਪਿਆਰੇ ਸੂਟ। ਲਓ ਜੀ, ਬੈਂਗਣੀ ਸ਼ੇਡ ਜੀ, ਬੜਾ ਹੀ ਪਿਆਰਾ ਰੰਗ, ਨਵੀਆਂ ਹਟ ਕੇ ਸ਼ੇਡਾਂ ਜੀ, ਬਿਲਕੁਲ ਨਵੀਆਂ ਨਵੀਆਂ ਸ਼ੇਡਾਂ, ਬਹੁਤ ਹੀ ਪਿਆਰੇ ਪਿਆਰੇ ਸੂਟ। ਇਹ ਘੇਰੇ ਦੀ ਕਢਾਈ ਬਹੁਤ ਸੋਹਣੀ ਹੈ ਜੀ, ਉਸੇ ਤਰ੍ਹਾਂ ਕੱਢੀ ਹੋਈ। ਦੁਪੱਟਾ ਰੱਖ ਦਿਓ ਭਾਜੀ ਉੱਪਰ। ਇਹ ਉਸੇ ਤਰ੍ਹਾਂ ਹੀ ਕੱਢਿਆ ਹੋਇਆ ਦੁਪੱਟਾ ਜੀ, ਜਿਹੜਾ ਤੁਸੀਂ ਦੇਖਿਆ ਆ। ਸਾਈਜ਼ ਪ੍ਰੋਪਰ ਹੋਣਗੇ ਸਾਰੇ, ਕੋਈ ਵੀ ਅੰਡਰ ਸਾਈਜ਼ ਨਹੀਂ ਦੁਪੱਟਾ ਹੋਏਗਾ, ਪੂਰਾ ਖੁੱਲ੍ਹਾ ਡੁੱਲ੍ਹਾ ਹੋਏਗਾ ਜੀ। ਲਓ ਜੀ, ਮਸਟਰਡ ਰੰਗ, ਬਹੁਤ ਹੀ ਸੋਹਣੀਆਂ ਆਈਟਮਾਂ, ਬਹੁਤ ਹੀ ਪਿਆਰੇ ਰੇਟ, ਬਹੁਤ ਹੀ ਰੀਜ਼ਨੇਬਲ ਰੇਟ ਹੈ ਜੀ, ਕਿਉਂਕਿ ਹੋਲਸੇਲ ਦੀ ਸ਼ਾਪ ਹੈ ਜੀ, ਜਿੱਥੇ ਤੁਸੀਂ ਲੈ ਰਹੇ ਹੋ ਸਮਾਨ। ਹੋਲਸੇਲ ਦੀ ਸ਼ਾਪ ਹੈ ਤੁਹਾਡੇ ਆਪਣੇ ਇਲਾਕੇ ਦੇ ਵਿੱਚ, Khalsa Cloth House, Bhogpur, district Jalandhar. ਜਲਦੀ ਤੋਂ ਜਲਦੀ ਵਿਜ਼ਿਟ ਕਰੋ, ਮੌਕੇ ਲਾਭ ਉਠਾਓ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਆਏ ਹੋਏ ਆ। ਇਹ ਨਾਲ ਦੁਪੱਟਾ ਬੜਾ ਹੀ ਸੋਹਣਾ। ਲਓ ਭਾਈ, ਨੈਕਸਟ ਵੈਰਾਈਟੀ ਖੋਲਿਓ ਜੀ। ਵਾਹ ਜੀ ਵਾਹ, ਡਿਜੀਟਲ ਸੂਟ ਆ ਗਏ ਜੀ, ਡਿਜੀਟਲ ਸੂਟ ਪਿਓਰ ਮਸਲੀਨ ਦੇ ਉੱਤੇ। ਵਾਹ ਜੀ ਵਾਹ, ਇਹ ਘੇਰੇ ਦਾ ਕੰਮ ਹੋਇਆ, ਬਹੁਤ ਹੀ ਸੋਹਣਾ ਕੰਮ ਹੈ। ਜਿਹੜੇ ਸਾਡੇ ਭੈਣ ਭਰਾ ਵਧੀਆ ਸੂਟ ਪਾਉਂਦੇ ਨੇ, ਉਹਨਾਂ ਨੂੰ ਪਤਾ ਆ ਵੀ 1200-1300 ਰੁਪਏ ਦਾ ਸੂਟ ਘੱਟ ਨਹੀਂ ਹੈਗਾ ਇਹ। ਲੋਕੀ 1500-1500 ਦਾ ਵੀ ਵੇਚਦੇ ਆ, ਪਰ ਬਹੁਤ ਹੀ ਰੀਜ਼ਨੇਬਲ ਰੇਂਜ ਵਿੱਚ ਤੁਹਾਨੂੰ ਦੇਣ ਜਾ ਰਹੇ ਆ ਜੀ। 1250 ਦੇ ਦੋ ਹੈ ਜੀ, ਸਿਰਫ ਇਹ 1250 ਦੇ ਦੋ ਹੈਗੇ ਆ ਜੀ। ਜੇ ਸਿੰਗਲ ਲੈਣਾ 630 ਰੁਪਏ ਦਾ ਜੀ। 1250 ਦੇ ਦੋ ਕਰ ਦਿੱਤੇ ਜੀ ਸੂਟ ਇਹ। ਜਿਹੜਾ 1200-1300 ਵਿਕਣ ਵਾਲਾ ਸੂਟ ਸੀਗਾ, 1250 ਰੁਪਏ 'ਚ ਦੋ ਕਰ ਦਿੱਤੇ ਆ ਜੀ। ਹਾਫ ਪ੍ਰਾਈਸ ਦੇ ਉੱਤੇ ਬਜਾਜੀ ਕਰਤੀ ਆ Khalsa cloth House ਵਾਲਿਆਂ ਨੇ। ਰੱਖੜੀ ਸਪੈਸ਼ਲ ਵੈਰਾਈਟੀਆਂ ਆ ਗਈਆਂ ਹੋਈਆਂ ਜੀ, ਰੱਖੜੀ ਸਪੈਸ਼ਲ ਵੈਰਾਈਟੀਆਂ ਆ ਗਈਆਂ। ਭੈਣਾਂ ਨੂੰ ਦੇਣ ਵਾਸਤੇ ਸੋਹਣੇ ਸੋਹਣੇ ਸੂਟ ਆਏ ਆ ਜੀ, ਧੀਆਂ ਨੂੰ ਦੇਣ ਵਾਸਤੇ ਸੋਹਣੇ ਸੋਹਣੇ ਸੂਟ ਆਏ ਆ, ਬੜੇ ਸ਼ਾਨਦਾਰ ਸੂਟ ਆ। ਹੋਰ ਸੈਂਕੜੇ ਤਰ੍ਹਾਂ ਦੀਆਂ ਵੈਰਾਈਟੀਆਂ ਆਈਆਂ ਹੋਈਆਂ ਦੁਕਾਨ ਦੇ ਉੱਤੇ। ਜਲਦੀ ਤੋਂ ਜਲਦੀ ਵਿਜ਼ਿਟ ਕਰੋ, ਮੌਕੇ ਲਾਭ ਉਠਾਓ ਜੀ। ਲਓ ਜੀ, ਉਹਦੇ 'ਚ ਡਿਫਰੈਂਟ ਰੰਗ ਹੈ ਜੀ, ਬਹੁਤ ਹੀ ਪਿਆਰਾ ਕਲਰ ਹੈ, ਮੋਰ ਪੰਖੀਆਂ ਦੀ ਬਿਲਕੁਲ ਹਟ ਕੇ ਸ਼ੇਡ ਹੈ ਜੀ। ਨਵੀਆਂ ਤਾਜ਼ੀਆਂ ਵੈਰਾਈਟੀਆਂ, ਵਧੀਆ ਵਧੀਆ ਸੂਟ, ਜਿਸ ਤਰ੍ਹਾਂ ਮਰਜ਼ੀ ਤੁਸੀਂ ਪਾਓ ਹੰਢਾਓ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣ ਵਾਲੀ।
ਲਓ ਜੀ, ਇਹਦੇ ਚ ਤੀਸਰਾ ਰੰਗ ਹੈਗਾ ਜੀ ਮਹਿੰਦੀ ਰੰਗ, ਬੜਾ ਹੀ ਸੋਹਣਾ ਰੰਗ ਹੈ। ਨੈਕ ਉੱਤੇ ਬਹੁਤ ਹੀ ਪਿਆਰਾ ਕੰਮ ਹੋਇਆ, ਨਾਲ ਬਾਜੂ ਉੱਤੇ ਸਾਈਡ ਤੇ ਕੰਮ ਹੋਇਆ ਜੀ। ਫਲਾਵਰ ਦੀ ਸਾਰੀ ਆਊਟਲਾਈਨ ਜਿਹੜੀ ਬਣੀ ਆ, ਆਰੀ ਦਾ ਕੰਮ ਹੋਇਆ ਆ। ਘੇਰੇ ਉੱਤੇ ਨਾਲ ਹੈਂਡ ਵਰਕ ਦਾ ਕੰਮ ਹੋਇਆ। ਇਹ ਫ੍ਰੀ ਦੇ ਭਾਅ ਬਜਾਜੀ ਦੇਣੀ ਹੈ ਜੀ Khalsa cloth House ਵਾਲਿਆਂ ਨੇ। ਸਿਰਫ 630 ਰੁਪਏ ਰੇਂਜ 'ਚ ਸਿੰਗਲ ਸੂਟ ਹੈ ਜੀ, 1250 ਦੇ ਦੋ, 1250 ਦੇ ਦੋ ਹੈ ਜੀ। ਸੇਲ ਲੱਗਤੀ ਜੀ, ਸੇਲ, ਰੱਖੜੀ ਸਪੈਸ਼ਲ ਸੇਲ ਹੈ। ਬਹੁਤ ਹੀ ਮਿੱਠੀਆਂ ਰੇਂਜਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਸੂਟ ਹੈ ਜੀ। ਇਹ ਨਾਲ ਦੁਪੱਟਾ ਬਹੁਤ ਬਹੁਤ ਹੀ ਪਿਆਰਾ। ਲਓ ਜੀ, ਜਾਮਨੀ ਸ਼ੇਡ ਆ ਗਈ ਹੈ ਜੀ, ਬਹੁਤ ਹੀ ਪਿਆਰੀ ਸ਼ੇਡ। ਵਾਹ ਜੀ ਵਾਹ, ਕਿਆ ਹੀ ਬਾਤਾਂ ਜੀ। ਮੈਂ ਕਿਹਾ ਜਿੰਨੇ ਸੋਹਣੇ ਸੂਟ ਵੀਡੀਓ 'ਚ ਲੱਗਦੇ ਆ, ਉਹਨਾਂ ਨਾਲੋਂ ਵੀ ਚਾਰ ਗੁਣਾ ਸੋਹਣੇ ਤੁਹਾਨੂੰ ਦੁਕਾਨ ਤੇ ਲੱਗਣੇ ਆ। ਆ ਕੇ ਦੁਕਾਨ ਦੇ ਉੱਤੇ ਵਿਜ਼ਿਟ ਕਰੋ, ਚਰਨ ਪਾਓ ਆਪਣੇ। ਬਹੁਤ ਹੀ ਸ਼ਾਨਦਾਰ ਵੈਰਾਈਟੀਆਂ, ਜਾਨਦਾਰ ਵੈਰਾਈਟੀਆਂ ਆਈਆਂ ਹੋਈਆਂ ਜੀ। ਇਹ ਨਾਲ ਦੁਪੱਟਾ, ਨਾਲ ਸਲਵਾਰ ਹੈ ਜੀ। ਨੈਕਸਟ ਭਾਜੀ ਵੈਰਾਈਟੀ ਖੋਲੋ ਜੀ। ਲਓ ਜੀ, ਹੁਣ ਵਿਆਹ ਸ਼ਾਦੀਆਂ ਵਿੱਚ ਪਾਉਣ ਵਾਲੇ ਸੂਟ ਤੁਹਾਨੂੰ ਦਿਖਾਉਣ ਜਾ ਰਿਹਾ ਜੀ। ਆਪ ਜੀ ਨੂੰ ਟੇਸਟ ਸਾਰੇ ਅਲੱਗ-ਅਲੱਗ ਦਿਖਾ ਦੇਣੇ। Cotton ਦਾ ਸੂਟ ਹੈ ਜੀ। ਓਏ ਹੋਏ, ਕਿਆ ਹੀ ਬਾਤਾਂ ਜੀ। ਬਹੁਤ ਹੀ ਸੋਹਣਾ ਸੂਟ ਹੈ, ਰੰਗ ਥੋੜਾ ਜਿਹਾ ਡਿਫਰੈਂਟ ਆ ਰਿਹਾ ਇਹਦੇ ਵਿੱਚ। ਪਿਓਰ ਮੋਰ ਪੰਖੀਆ ਰੰਗ ਹੈ ਜੀ ਇਹ, 100% ਮੋਰ ਪੰਖੀਆ ਰੰਗ ਹੈ। ਸ਼ਾਇਦ ਇਹਦੇ ਵਿੱਚ ਥੋੜਾ ਜਿਹਾ ਬਲੈਕਿਸ਼ ਆ ਰਿਹਾ ਆ, ਪਰ ਇਹ ਗ੍ਰੀਨ ਗ੍ਰੀਨ ਰੰਗ ਪੈਂਦਾ ਆ ਹਲਕਾ ਜਿਹਾ। ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਆ ਆਪਣੇ ਭੈਣ ਭਰਾਵਾਂ ਨੂੰ ਅਸੀਂ ਪੂਰੀ ਜਾਣਕਾਰੀ ਦਈਏ, ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਲਓ ਜੀ, ਉੱਪਰ ਨੈਕ ਤੱਕ ਕੱਢਿਆ ਹੋਇਆ ਜੀ, ਸਾਰਾ ਪੈਨਲ ਕੱਢਿਆ ਹੋਇਆ। ਜਿੰਨੀ ਮਰਜ਼ੀ ਤੁਸੀਂ ਹਾਈਟ ਰੱਖ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਆਣੀ ਹੈ ਜੀ ਇਹਦੇ ਵਿੱਚ। ਘੇਰਾ ਜਿੰਨਾ ਮਰਜ਼ੀ ਰੱਖ ਸਕਦੇ ਹੋ। ਨਾਲ ਬਾਜੂ ਉੱਤੇ ਕੰਮ ਬਹੁਤ ਹੀ ਸੋਹਣਾ ਹੋਇਆ, ਹੈਂਡ ਵਰਕ ਦਾ ਕੰਮ ਹੈ ਜੀ, ਮਸ਼ੀਨੀ ਕੰਮ ਵੀ ਹੈ ਨਾਲ। ਸੁੱਚੀ ਜਰੀ ਦਾ ਵਰਕ ਹੈ ਜੀ, ਸਾਰਾ ਸੁੱਚੀ ਜਰੀ ਦਾ ਵਰਕ ਹੈ, ਕੋਈ ਤਿੱਲੇ ਦਬਕੇ ਦਾ ਕੰਮ ਨਹੀਂ ਹੈਗਾ। ਲਓ ਭਾਜੀ, ਦੁਪੱਟਾ ਖੋਲਿਓ ਨਾਲ। ਵਾਹ ਜੀ ਵਾਹ, ਕਿੰਨਾ ਹੀ ਸ਼ਾਨਦਾਰ ਦੁਪੱਟਾ ਦੇਖੋ, ਖੁੱਲੇ ਡੁੱਲੇ ਦੁਪੱਟੇ ਆ ਜੀ। ਵਧੀਆ ਪਾਣ ਹੰਢਾਣ ਵਾਲੀਆਂ ਚੀਜ਼ਾਂ, ਰੇਂਜਾਂ ਬਹੁਤ ਮਿੱਠੀਆਂ, ਕੁਆਲਿਟੀ ਬਹੁਤ ਸ਼ਾਨਦਾਰ ਹੈ ਜੀ। ਲਓ ਜੀ, ਰੰਗ ਇਹਦੇ ਚ ਬਹੁਤ ਪਿਆਰੇ ਆ ਦੇਖੋ।
ਲਿਫਾਫੇ 'ਚ ਕੱਢ ਦਿਓ ਦੁਪੱਟਾ ਜਿਹੜਾ, ਉੱਪਰ ਰੱਖ ਦਿਓ ਕੱਢ ਕੇ। ਲਓ ਜੀ, ਗਾਜਰੀ ਰੰਗ ਆ, ਬਹੁਤ ਹੀ ਸੋਹਣਾ ਰੰਗ ਹੈ। ਵਿਆਹ ਸ਼ਾਦੀਆਂ ਦੀ ਸ਼ਾਨ ਹੈ ਸੂਟ ਇਹ। ਜਿਨ੍ਹਾਂ ਨੇ ਦੇਣ ਲੈਣ ਕਰਨਾ ਵਿਆਹ ਸ਼ਾਦੀਆਂ ਦੇ ਵਿੱਚ, ਸਾਰੀ ਵੈਰਾਈਟੀ ਸਾਡੇ ਕੋਲ ਆ ਗਈ ਹੋਈ ਹੈ। ਰੱਖੜੀ ਉੱਤੇ ਜਿਨ੍ਹਾਂ ਨੇ ਦੇਣੇ ਸੂਟ, ਉਹ ਵੀ ਆ ਗਏ ਹੋਏ ਆ। ਬਹੁਤ ਹੀ ਲੇਟੈਸਟ ਵੈਰਾਈਟੀਆਂ ਆਈਆਂ ਹੋਈਆਂ ਆ। ਜਲਦੀ ਤੋਂ ਜਲਦੀ ਵਿਜ਼ਿਟ ਕਰ ਲਓ, ਮੌਕੇ ਲਾਭ ਉਠਾਓ ਜੀ। ਲਓ ਜੀ, ਨੈਕਸਟ ਰੰਗ ਇਹਦੇ ਵਿੱਚ ਹੈਗਾ, ਬਹੁਤ ਹੀ ਪਿਆਰਾ ਮਸਟਰਡ ਰੰਗ ਹੈ ਜੀ। ਗ੍ਰੀਨ ਉੱਪਰ ਕਢਾਈ ਹੋਈ ਹੈ, ਮੋਰ ਪੰਖੀਆ ਕਢਾਈ ਹੋਈ ਹੈ ਇਹਦੇ ਉੱਤੇ। ਰੇਂਜਾਂ ਬਹੁਤ ਮਿੱਠੀਆਂ ਜੀ, ਕੱਪੜੇ ਬਹੁਤ ਪਿਆਰੇ, ਐਂਡਲੈਸ ਰੇਂਜਾਂ, ਐਂਡਲੈਸ ਵੈਰਾਈਟੀਆਂ ਆ ਗਈਆਂ ਜੀ ਸਾਡੇ ਕੋਲ। ਜਿਸ ਤਰ੍ਹਾਂ ਦੇ ਮਰਜ਼ੀ ਪਾਓ, ਹੰਢਾਓ ਸੂਟ, ਬਹੁਤ ਹੀ ਸੋਹਣੇ ਸੋਹਣੇ ਸੂਟ, ਬੜੀਆਂ ਪਿਆਰੀਆਂ ਪਿਆਰੀਆਂ ਵੈਰਾਈਟੀਆਂ ਆਈਆਂ ਹੋਈਆਂ ਆ ਦੁਕਾਨ ਤੇ। ਜਲਦੀ ਤੋਂ ਜਲਦੀ ਵਿਜ਼ਿਟ ਕਰੋ, ਮੌਕੇ ਲਾਭ ਉਠਾਓ। ਸਿਰਫ 1220 ਰੁਪਏ ਦਾ ਸੂਟ ਹੈ ਜੀ। ਕੋਈ ਬਲੀਵ ਕਰ ਸਕਦਾ ਜੀ, ਇੰਨਾ ਸੋਹਣਾ ਕੱਢਿਆ ਹੋਇਆ ਸੂਟ, ਹੈਂਡ ਵਰਕ ਹੋਇਆ ਸੂਟ ਦੇ ਉੱਤੇ, ਦੁਪੱਟਾ ਨਾਲ ਚਿਨੌਨ ਦਾ, ਸਿਰਫ 1220 ਰੁਪਏ ਰੇਂਜ 'ਚ ਹੈ ਜੀ। ਮਿਲਣਾ ਕਿੱਥੋਂ ਹੈ ਜੀ? ਸਿਰਫ Khalsa cloth House, railway road Bhogpur ਤੋਂ, ਜਿਹੜੀ ਕਿ ਤੁਹਾਡੇ ਆਪਣੇ ਇਲਾਕੇ ਵਿੱਚ ਹੋਲਸੇਲ ਦੀ ਸ਼ਾਪ ਹੈ ਜੀ, ਹੋਲਸੇਲ ਦੀ ਸ਼ਾਪ ਹੈ। ਜਲਦੀ ਤੋਂ ਜਲਦੀ ਵਿਜ਼ਿਟ ਕਰੋ, ਮੌਕੇ ਲਾਭ ਉਠਾਓ। ਬਹੁਤ ਹੀ ਘੱਟ ਰੇਂਜਾਂ 'ਚ ਬਜਾਜੀ ਲੈ ਕੇ ਆਂਦੀ ਹੋਈ ਆ, ਆਪਣੇ ਭੈਣ ਭਰਾਵਾਂ ਦੇ ਫਾਇਦੇ ਕਰਾਉਣ ਵਾਸਤੇ ਬਜਾਜੀ ਲੈ ਕੇ ਆਂਦੀ ਹੋਈ ਆ। ਜਲਦੀ ਤੋਂ ਜਲਦੀ ਵਿਜ਼ਿਟ ਕਰੋ, ਮੌਕੇ ਲਾਭ ਉਠਾਓ ਜੀ। ਮਹਿੰਦੀ ਰੰਗ ਬੜਾ ਹੀ ਸੋਹਣਾ ਰੰਗ ਆ, ਦੇਖੋ ਕਿੰਨਾ ਖਿੜਵਾਂ ਰੰਗ ਹੈ, ਬੜਾ ਹੀ ਪਿਆਰਾ ਸੂਟ ਹੈ। ਸਿਰਫ 1220 ਰੁਪਏ ਰੇਂਜ 'ਚ ਹੈ ਜੀ। ਇਹ ਸੇਲ ਲੱਗੀ ਹੋਈ ਹੈ ਜੀ, ਰੱਖੜੀ ਸਪੈਸ਼ਲ ਸੇਲ ਹੈ। ਵਿਆਹ ਸ਼ਾਦੀ ਵਾਸਤੇ, ਰੱਖੜੀਆਂ ਵਾਸਤੇ, ਲੈਣ ਦੇਣ ਕਰਨ ਵਾਸਤੇ ਹਰੇਕ ਤਰ੍ਹਾਂ ਦੀ ਵੈਰਾਈਟੀ ਮਿਲ ਜਾਣੀ ਹੈ ਜੀ। ਲਾਈਨਿੰਗ ਦਾ ਕੱਪੜਾ ਸਿਰਫ ਔਰ ਸਿਰਫ 40 ਰੁਪਏ ਮੀਟਰ ਕਰ ਦਿੱਤਾ ਜੀ। ਵਧੀਆ ਪੱਗਾਂ ਦਾ ਕੱਪੜਾ ਜਿਹੜਾ 65-70 ਰੁਪਏ ਮੀਟਰ ਵਿਕਦਾ ਆ, 55 ਦੀ ਰੇਂਜ 'ਚ ਲੈ ਆਂਦਾ ਜੀ, 55 ਰੁਪਏ ਮੀਟਰ ਲੈ ਆਂਦਾ ਆ। ਤੁਸੀਂ ਕੱਪੜੇ ਨਾਲ ਕੱਪੜਾ ਮਿਲ ਸਕਦੇ ਬਾਜ਼ਾਰ ਨਾਲ ਜਿਹੜਾ 65-70 ਵਿਕਦਾ ਆ, ਸਾਡਾ ਕੱਪੜਾ ਇੱਕ ਹੀ ਹੋਏਗਾ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣ ਵਾਲੀ। ਜਿਹੜੀ ਭੈਣਾਂ ਬੁਟੀਕਸ ਦਾ ਕੰਮ ਕਰਦੀਆਂ ਜਾਂ ਸਾਡੇ ਜਿਹੜੇ ਭਰਾ ਆ ਫੇਰੇ ਦਾ ਕੰਮ ਕਰਦੇ, ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ। ਉਹਨਾਂ ਨੂੰ ਸਪੈਸ਼ਲ ਹੋਰ ਵੈਰਾਈਟੀਆਂ ਦਿੱਤੀਆਂ ਜਾਣਗੀਆਂ, ਬਹੁਤ ਹੀ ਪਿਆਰੀਆਂ ਪਿਆਰੀਆਂ ਵੈਰਾਈਟੀਆਂ ਜਿਹੜੇ ਕਿ ਚੰਗਾ ਮੁਨਾਫੇ ਉੱਤੇ ਵੇਚ ਸਕਦੇ ਆ ਉਹ। ਲਓ ਜੀ, ਐਡਰੈਸ ਹੈਗਾ ਜੀ Khalsa cloth House, railway road, Bhogpur. Video ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।